ਧਾਰਮਿਕ ਸਥਾਨ ਬਾਬਾ ਮਹਿਲ ਬੁਖਾਰੀ ਦੇ ਵਿਖੇ ਚੱਲ ਰਹੇ ਸਾਲਾਨਾ ਸਮਾਗਮ ਦੇ ਵਿਖੇ ਤੀਸਰੇ ਦਿਨ ਲੋੜਵੰਦ ਜੋੜਿਆਂ ਦੇ ਆਨੰਦ ਕਾਰਜ ਚੱਲ ਰਹੇ ਸਨ, ਜਿਸ ਦੇ ਵਿੱਚ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਚੇਰੇ ਤੌਰ ਤੇ ਨਤਮਸਤਕ ਹੋਣ ਅਤੇ ਨਵ ਵਿਆਹੇ ਜੋੜਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਅਤੇ ਆਪਣੀ ਜੇਬ ਦੇ ਵਿੱਚੋਂ ਉਹਨਾਂ ਨੂੰ ਸ਼ਗਨ ਵੀ ਭੇਟ ਕੀਤੇ। ਮੰਤਰੀ ਧਾਲੀਵਾਲ ਨੇ ਕਿਹਾ ਕਿ ਸਾਨੂੰ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਜਿਸ ਦੇ ਨਾਲ ਜਿਹੜਾ ਹੈ ਮਨੁੱਖਤਾ ਦੀ ਸੇਵਾ ਹੋ ਸਕੇ। ਉਹਨਾਂ ਇਹ ਵੀ ਕਿਹਾ ਕਿ ਸਾਨੂੰ ਫਜ਼ੂਲ ਖਰਚੀ ਤੋਂ ਬਚਣਾ ਚਾਹੀਦਾ ਹੈ ਅਤੇ ਹਮੇਸ਼ਾ ਲੋੜਵੰਦਾਂ ਦੇ ਲਈ ਸਹਾਇਤ ਹੋਣਾ ਚਾਹੀਦਾ ਹੈ।
ਮਹਿਲ ਬੁਖਾਰੀ ਸਾਹਿਬ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਜੀ?
ਤਾਂ ਸਾਡੇ ਅਜਨਾਲੇ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜਾ ਸਾਡਾ ਗੁਰਦੁਆਰਾ ਸਾਹਿਬ ਮਹਿਲ ਬੁਖਾਰੀ ਹੈ, ਇਹ ਬਹੁਤ ਹੀ ਪਵਿੱਤਰ ਸਥਾਨ ਹੈ ਔਰ ਹਰ ਸਾਲ ਤਿੰਨ ਦਿਨ ਇੱਥੇ ਮੇਲਾ ਲੱਗਦਾ, ਜੋੜ ਮੇਲਾ, ਔਰ ਤਿੰਨੇ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ। ਔਰ ਅੱਜ ਮੇਲੇ ਦਾ ਆਖਰੀ ਦਿਨ ਆ ਔਰ ਮੇਲੇ ਜਿਹੜਾ ਗੁਰੂ ਘਰ ਦੇ ਮੁਖੀ ਨੇ ਬਾਬਾ ਜੀ ਜੋਗਾ ਸਿੰਘ ਹੁਣੀ, ਇਹਨਾਂ ਦੀ ਸਾਰੀ ਟੀਮ, ਮਹਿਲ ਬੁਖਾਰੀ ਦੀ ਟੀਮ ਸਾਡੇ ਪਿੰਡ ਦੀ, ਇਹ ਇੱਕ ਬੜਾ ਪਵਿੱਤਰ ਕੰਮ ਕਰਦੇ ਆ ਵੀ ਗਰੀਬ ਜਿਹੜੀਆਂ ਸਾਡੀਆਂ ਧੀਆਂ ਉਹਨਾਂ ਦਾ ਵਿਆਹ ਕਰਦੇ ਆ। ਸੋ ਉਹਨਾਂ ਦਾ ਅੱਜ ਇਹਨਾਂ ਨੇ ਵਿਆਹ ਕੀਤਾ, ਬੜੇ ਜੋੜੇ ਸੀਗੇ। ਮੈਂ ਸਮਝਦਾ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਕੰਮ ਚੰਗੇ ਹੋਣ ਵਾਲੇ, ਉਹਨਾਂ ਚੋਂ ਇੱਕ ਇਹ ਕੰਮ ਹੈ ਜਿੱਥੇ ਗਰੀਬ ਲੋਕਾਂ ਦੀ ਸਹਾਇਤਾ ਹੁੰਦੀ ਹੈ, ਉੱਥੇ ਨਾਲ ਦੀ ਨਾਲ ਜਿਹੜੇ ਲੋਕ ਫਜ਼ੂਲ ਖਰਚੇ ਕਰਦੇ ਆ ਵਿਆਹਾਂ ਦੇ ਉੱਤੇ, ਉਹਨਾਂ ਖਰਚਿਆਂ ਤੋਂ ਜਿਹੜਾ ਬਚਦੇ ਆ। ਸੋ ਮੈਂ ਬਾਬਾ ਜੀ ਦੀ, ਉਹਨਾਂ ਦੀ ਟੀਮ ਦੀ, ਸਾਰਿਆਂ ਦੀ ਇਸ ਗੱਲੋਂ ਬਹੁਤ ਧੰਨਵਾਦ ਕਰਦਾ ਕਿ ਉਹ ਬਹੁਤ ਪਵਿੱਤਰ ਕੰਮ ਕਰਦੇ ਆ। ਸਾਨੂੰ ਆ ਕੇ ਅੱਜ ਅਸੀਂ ਮੱਥਾ ਵੀ ਟੇਕਿਆ, ਆਸ਼ੀਰਵਾਦ ਲਿਆ ਔਰ ਇੰਨੀ ਸੰਗਤ ਦਾ ਜਿਹੜਾ ਉਹ ਦਰਸ਼ਨ ਕੀਤੇ। ਨਾਲ ਮਨ ਦੇ ਅੰਦਰ ਇਹ ਵੀ ਭਾਵਨਾ ਪ੍ਰਗਟ ਹੁੰਦੀ ਹੈ ਕਿ ਸਾਨੂੰ ਵੀ ਸਭ ਲੋਕਾਂ ਨੂੰ ਇੱਦਾਂ ਦੇ ਕਾਰਜ ਜਿਹੜੇ ਕਰਨੇ ਚਾਹੀਦੇ ਆ। ਸੋ ਮੈਂ